ਸਤਿ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ
ਸ਼੍ਰੀ ਅਕਾਲ ਜੀ ਸਾਰਿਆਂ
ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਨੂੰ।
ਹਾਂਜੀ, ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦੇ ਅੱਜ ਦਾ ਵਲੌਗ ਅਸੀਂ ਬਣਾਉਣ ਜਾ ਰਹੇ ਹਾਂ ਆਪਣੀ ਸਾਰੀ ਟੀਮ ਦੇ ਨਾਲ। ਤੇ ਆਪਾਂ ਹੋਏ ਸੀਗੇ ਵੀਡੀਓ ਬਣਾਉਣ ਲਈ ਸਾਰੇ ਜਣੇ ਇਕੱਠੇ, ਤੇ ਆਪਾਂ ਸਲਾਹ ਕੀਤੀ ਵੀ ਪਹਿਲਾਂ ਇੱਕ ਵਲੌਗ ਬਣਾ ਲਈਏ ਤੇ ਤੁਹਾਡੇ ਸਾਰਿਆਂ ਦਾ thank you ਕਰ ਦਈਏ, ਹਨਾ ਮਾਸਟਰ ਜੀ?
ਹਾਂ ਬਿਲਕੁਲ।
ਹਾਂ,
ਹਾਂਜੀ, ਤੇ ਆਪਾਂ ਆਪਣਾ ਜਿਹੜਾ ਜਵਾਈ ਪ੍ਰਧਾਨ ਦਾ ਫਰਸਟ episode ਪਾਇਆ ਸੀਗਾ ਤੇ ਤੁਸੀਂ ਸਾਰਿਆਂ ਨੇ ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਆਪਾਂ ਇੰਨੀ ਉਮੀਦ ਵੀ ਨਹੀਂ ਕੀਤੀ ਸੀ ਕਿ ਇੰਨਾ ਸਾਨੂੰ ਪਿਆਰ ਮਿਲੂਗਾ, ਬਟ ਸਾਡੀ ਉਮੀ- ਉਮੀਦ ਤੋਂ ਵੀ ਕਈ ਗੁਣਾ ਵੱਧ ਕੇ ਸਾਨੂੰ ਪਿਆਰ ਮਿਲਿਆ, ਤੇ ਉਹਦੇ ਲਈ ਸਾਡੀ ਸਾਰੀ ਟੀਮ ਮੈਂਬਰਸ ਦੇ ਵੱਲੋਂ thank you so much.
Thank you so much.
So much.
ਹਾਂਜੀ।
ਹਾਂਜੀ, ਹੁਣ ਨੈਕਸਟ ਬਲੌਗ ਸਾਡਾ ਇੱਕ ਦਿਨ ਬਾਅਦ ਆਇਆ ਕਰੂਗਾ, ਉਹੀ ਟਾਈਮ ਸਾਢੇ ਗਿਆਰਾਂ ਵਜੇ, ਜਿਹੜਾ ਕੱਲ ਪਾਇਆ ਸੀ, ਹੁਣ ਨੈਕਸਟ ਡੇ ਕੱਲ ਨੂੰ ਪਾਊਗਾ ਸਾਢੇ ਗਿਆਰਾਂ ਵਜੇ।
ਹਾਂਜੀ, ਸਾਨੂੰ ਬਹੁਤ ਜਣੇ ਪੁੱਛਦੇ ਪਏ ਸੀ ਵੀ ਹਾਂ ਨੈਕਸਟ ਪਾਰਟ ਕਦੋਂ ਆਉਣਾ, ਕਦੋਂ ਆਉਣਾ। ਸਾਰੇ ਇਸ ਉਮੀਦ ਵਿੱਚ ਸੀਗੇ ਕਿ ਅੱਜ ਆਊਗਾ, ਬਟ ਆਪਾਂ ਸੋਚਿਆ ਕਿ ਵੀਡੀਓ ਜਿਹੜੀ ਆ ਆਪਾਂ ਇੱਕ ਦਿਨ ਛੱਡ ਕੇ ਪਾਇਆ ਕਰੀਏ। ਸੋ ਜਿਹੜਾ ਫਰਸਟ ਪਾਰਟ ਸੀ ਉਹ ਕੱਲ ਪਿਆ, ਤੇ ਹੁਣ ਜਿਹੜਾ ਉਹਦਾ ਸੈਕਿੰਡ ਪਾਰਟ ਆ ਉਹ ਆਪਾਂ ਫਿਰ ਆਉਣ ਵਾਲੇ ਕੱਲ ਚ ਪਾਵਾਂਗੇ, ਹਨਾ।
ਨੈਕਸਟ।
ਤੇ ਅੱਜ ਆਪਾਂ ਇਹ ਵਾਲਾ ਵਲੌਗ ਤੁਹਾਨੂੰ ਦੇਖਣ ਨੂੰ ਮਿਲ ਜਾਊਗਾ।
ਹਾਂ।
ਤੇ ਨਾਲ ਸਾਨੂੰ ਇੰਨਾ ਵੀ ਜ਼ਰੂਰ ਦੱਸਣਾ ਆ ਵੀ ਕਿਹੜਾ ਜਿਹੜਾ ਕਿਰਦਾਰ ਆ ਉਹ ਤੁਹਾਨੂੰ ਕਿੱਦਾਂ ਦਾ ਲੱਗਿਆ।
ਤੇ ਹੋਰ ਹਾਂ।
ਜੇ ਕਿਸੇ ਕਿਰਦਾਰ ਦੇ ਵਿੱਚ ਕੋਈ ਕਮੀ ਆ ਤੇ ਉਹ ਵੀ ਪਲੀਜ਼ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ, ਤਾਂ ਜੋ ਅਸੀਂ ਉਸ ਵਿੱਚ ਅੱਗੇ ਨਾਲੋਂ ਸੁਧਾਰ ਕਰ ਸਕੀਏ ਤੇ ਆਪਣੇ ਬਲੌਗ ਨੂੰ ਬੈਟਰ ਬਣਾਉਣ ਦੀ ਕੋਸ਼ਿਸ਼ ਕਰੀਏ।
ਹਾਂਜੀ,
ਹਾਂਜੀ, ਤੇ ਜੇ ਤੁਹਾਨੂੰ ਕਿਸੇ ਦਾ ਵਧੀਆ ਲੱਗਾ ਤੇ ਉਹ ਵੀ ਜ਼ਰੂਰ ਦੱਸਿਓ ਕਿ ਹਾਂ ਇਹ ਵਾਲਾ ਜਿਹੜਾ ਇਹਦਾ ਕਿਰਦਾਰ ਆ ਸਭ ਤੋਂ ਜ਼ਿਆਦਾ ਵਧੀਆ ਲੱਗਾ ਜਾਂ ਇਹਦੀ ਐਕਟਿੰਗ ਵਧੀਆ ਲੱਗੀ, ਕਿਉਂਕਿ ਫਿਰ ਬੰਦੇ ਦੇ ਅੰਦਰ ਨਾ ਹੌਸਲਾ ਜਿਹਾ ਆ ਜਾਂਦਾ ਵੀ ਹਾਂ ਹਨਾ ਮੈਨੂੰ ਪਸੰਦ ਕਰਦੇ ਆ, ਮੈਂ ਆਉਣ ਵਾਲੇ ਟਾਈਮ 'ਚ ਇਹਦੇ ਤੋਂ ਵੀ ਵਧੀਆ ਕਰਾਂ।
ਵਧੀਆ ਪਸੰਦ ਕਰਦੇ
ਤੇ ਹਾਂਜੀ, ਹਾਂ, ਐਕਟਰ ਤੇ ਤੇ ਕੋਈ ਵੀ ਨਹੀਂ ਹੈਗਾ, ਸਾਰੇ ਨਵੇਂ ਹੀ ਆ।
ਹਜੇ ਸਾਰੇ ਨਵੇਂ ਹੀ ਨੇ, ਤੇ ਪਹਿਲੀ ਵਾਰੀ ਸ਼ੂਟਿੰਗ ਤੇ ਸਾਰੇ ਪਹਿਲਾਂ ਵੀ। ਹਾਂਜੀ, ਕੈਮਰਾ ਸ਼ੂਟ ਕਰਦੇ ਪਏ। ਹਾਂਜੀ।
ਸੋ ਹੌਲੀ ਹੌਲੀ ਸਿੱਖਾਂਗੇ, ਅਹ ਇਨਸਾਨ ਗਲਤੀਆਂ ਕਰ ਕਰਕੇ ਹੀ ਸਿੱਖਦਾ, ਸੋ ਆਪਾਂ ਵੀ ਉਹਨਾਂ ਚੋਂ ਇੱਕ ਆ, ਹਨਾ।
ਹਾਂਜੀ।
ਤੇ ਬਾਕੀ ਤੁਸੀਂ ਦੱਸਣਾ ਜ਼ਰੂਰ ਜੇ ਸਾਡੀ ਕੋਈ ਵੀ ਗਲਤੀ ਹੋਈ, ਜੇ ਤੁਹਾਨੂੰ ਕੁਝ ਵੀ ਸਹੀ ਨਹੀਂ ਲੱਗਦਾ, ਆਪਾਂ ਜਿਹੜੇ ਆਉਣ ਵਾਲੇ ਆਪਣੇ ਟਾਈਮ ਦੇ ਵਿੱਚ ਉਹਨੂੰ ਇੰਪਰੂਵ ਕਰ ਸਕੀਏ, ਹਨਾ।
ਹਾਂਜੀ। ਹਾਂਜੀ।
ਸਾਨੂੰ ਐਪਰੀਸ਼ੀਏਟ ਕਰੋ,
ਹਾਂਜੀ।
ਹਾਂਜੀ, ਸ਼ੇਅਰ, ਲਾਈਕ ਦੱਬੀ
ਇਹ ਰਿਕੁਐਸਟ ਹੈ ਜੀ।
ਨਹੀਂ, ਸੀਰੀਅਸਲੀ ਬਹੁਤ ਜ਼ਿਆਦਾ ਹੌਸਲਾ ਮਿਲਿਆ ਹਨਾ, ਤੁਸੀਂ ਸਾਰਿਆਂ ਨੇ ਲਾਈਕ ਕੀਤੀਆਂ ਵੀਡੀਓਜ਼ ਨੂੰ, ਕਮੈਂਟ ਕਰਕੇ ਵੀ ਦੱਸਿਆ ਕਿ ਹਾਂ ਵਧੀਆ ਆ ਜਾਂ ਕਿੱਦਾਂ ਦੀ ਤੁਹਾਨੂੰ ਲੱਗੀ, ਤੇ ਬੜਾ ਵਧੀਆ ਲੱਗਾ ਹਨਾ।
ਜਾਓ ਮਿੰਟੋ ਮਿੰਟ ਹੀ। ਹਾਂਜੀ। ਹਾਂਜੀ, ਬਹੁਤ ਵਧੀਆ ਸੀ।
ਤੇ ਸਾਡੇ ਅੰਦਰ ਵੀ ਹੋਰ ਹੌਸਲਾ ਆ ਗਿਆ ਵੀ ਹਾਂ ਅਸੀਂ ਜਿਹੜਾ ਨੈਕਸਟ ਪਾਰਟ ਆ ਉਹਦੇ ਤੋਂ ਵੀ ਵਧੀਆ ਬਣਾਈਏ ਹਨਾ, ਤਾਂ ਕਿ ਤੁਹਾਨੂੰ ਪਸੰਦ ਆਵੇ ਤੇ ਇਹਦੇ ਤੋਂ ਵੀ ਦੁੱਗਣਾ ਪਿਆਰ ਮਿਲੇ ਸਾਨੂੰ ਆਉਣ ਵਾਲੇ ਟਾਈਮ 'ਚ, ਹਨਾ।
ਹਾਂਜੀ। ਹਾਂਜੀ,
ਹੂੰ ਬਿਲਕੁਲ।
ਤੇ
ਅਸੀਂ ਬਹੁਤ ਮਿਹਨਤ ਕੀਤੀ ਆ, ਚਾਰ ਪੰਜ ਮਹੀਨੇ ਹੋ ਗਏ ਲੱਗਿਆਂ ਨੂੰ, ਤੇ ਕਰਦੇ ਕਰਦੇ ਹੌਲੀ ਹੌਲੀ ਇੱਥੇ ਤੱਕ ਪਹੁੰਚੇ ਤੇ ਹੌਸਲਾ ਦਿਓ ਹੋਰ ਸਾਨੂੰ, ਇਹ ਤੋਂ ਵਧੀਆ ਤੋਂ ਵਧੀਆ ਕਰਕੇ ਹੋਰ ਤੁਹਾਨੂੰ ਦਿਖਾਈਏ।
ਹਾਂਜੀ। ਹਾਂਜੀ, ਤੇ ਮਾਸੀ ਜੀ ਤੁਸੀਂ ਕੁਝ ਕਹਿਣਾ? ਇਹ ਮਾਸੀ ਨੂੰ ਸੰਗ ਬਹੁਤ ਆਉਂਦੀ ਆ, ਇਹ ਮਾਸੀ ਵੀਡੀਓ ਵਿੱਚ ਵੀ ਏਦਾਂ ਹੀ ਕਰਦੇ ਨੇ।
ਤੇ ਮਾਸਟਰ ਜੀ, ਤੁਸੀਂ ਕੁਝ ਕਹਿਣਾ?
ਮੈਂ ਤਾਂ ਇਹੀ ਕਹੂੰਗਾ ਵੀ ਹਾਂ, ਜੋ ਵੀ ਸਾਡੇ ਜਿਹੜੇ ਕਿਰਦਾਰ ਨੇ, ਇਹ ਬਹੁਤ ਹੀ ਮਿਹਨਤ ਕਰ ਰਹੇ ਆ ਇਸ ਬਲੌਗ ਨੂੰ ਬਣਾਉਣ ਜੀ, ਤੇ ਅਸੀਂ ਸਾਰਿਆਂ ਨੂੰ ਇੱਕ ਦੂਜੇ ਦੀ ਸਪੋਰਟ ਨਾਲ, ਚਲੋ ਟਾਈਮ ਵੀ ਕੱਢਣਾ ਪੈਂਦਾ ਆ, ਟਾਈਮ ਕੱਢ ਕੇ ਵੀ ਅਸੀਂ ਫਿਰ ਵੀ ਇਸ ਦੀ ਜਿਹੜੀ ਹੈ ਕਿ ਸ਼ੂਟਿੰਗ ਕਰ ਰਹੇ ਆ।
ਹਾਂਜੀ। ਹੂੰ ਹਾਂਜੀ।
ਤੋ ਤੁਸੀਂ ਜ਼ਰੂਰ ਦੱਸਣਾ ਆ ਵੀ ਕਿਹੜਾ ਕਿਰਦਾਰ ਕਿੱਦਾਂ ਆ ਤੇ ਉਹਦੇ ਵਿੱਚ ਕੀ, ਯਾਨੀ ਕਿ ਉਹਦੇ ਰੋਲ ਦੇ ਵਿੱਚ ਹੋਰ ਇੰਪਰੂਵ ਕੀਤਾ ਜਾ ਸਕੇ ਤਾਂ ਜੋ ਦਰਸ਼ਕਾਂ ਨੂੰ ਹੋਰ ਪਸੰਦ ਆਵੇ।
ਪਸੰਦ ਆਵੇ, ਹਾਂਜੀ।
ਹਾਂਜੀ। ਤੇ ਚੈਨਲ ਨੂੰ ਪਲੀਜ਼ ਸਾਰੇ ਜਣੇ ਜਿਨ੍ਹਾਂ ਨੇ ਨਹੀਂ ਵੀ ਕੀਤਾ, ਸਬਸਕ੍ਰਾਈਬ ਕਰ ਲਓ।
ਹਾਂਜੀ।
ਤੇ ਕਿਉਂਕਿ
Like, share, comment ਜ਼ਰੂਰ ਕਰੋ।
Like, share and comment
ਹਾਂਜੀ
ਹਾਂਜੀ।
ਉਹ ਜ਼ਰੂਰ ਕਰਨੇ ਨੇ ਸਾਰਿਆਂ ਨੇ।
ਹਾਂਜੀ ਹਾਂਜੀ, ਉਹਦੇ ਨਾਲ ਹੀ ਸਾਨੂੰ ਹੌਸਲਾ ਮਿਲਦਾ ਆ।
ਹਾਂਜੀ,
ਤੇ ਕਮੈਂਟ 'ਚ ਤੁਸੀਂ ਆਪਣੀ, ਜੇ ਤੁਹਾਨੂੰ ਵਧੀਆ ਲੱਗਦਾ ਤਾਂ ਵੀ ਦੱਸਿਓ, ਤੇ ਜੇ ਕੁਝ ਨਹੀਂ ਵਧੀਆ ਲੱਗਦਾ ਤਾਂ ਵੀ ਜ਼ਰੂਰ ਦੱਸਿਓ, ਤੇ ਸਾਨੂੰ ਉਸ ਚੀਜ਼ ਨਾਲ ਕੋਈ ਗੁੱਸਾ ਨਹੀਂ ਹੋਊਗਾ, ਹਨਾ?
ਨਹੀਂ ਹੋਊਗਾ ਬਿਲਕੁਲ। ਅਸੀਂ ਉਸ ਚੀਜ਼ ਨੂੰ ਸੁਧਾਰਾਂਗੇ ਨਾ, ਆਪਣੀ ਗਲਤੀ ਨੂੰ ਹੋਰ
ਹਾਂ ਹਾਂ ਹਾਂ
ਹਾਂਜੀ
ਸੁਧਾਰਨ ਦਾ ਮੌਕਾ,
ਕਿਉਂਕਿ ਜੇ ਕੋਈ ਦੱਸੂਗਾ ਫੇਰ ਹੀ ਆਪਾਂ ਇੰਪਰੂਵਮੈਂਟ ਕਰੂੰਗੇ, ਇਦਾਂ ਸਾਨੂੰ ਵੀ ਕੀ ਪਤਾ ਲੱਗਣਾ, ਹਨਾ?
ਫੇਰ ਹੀ ਆਪਾਂ ਉਹਨੂੰ ਇੰਪਰੂਵਮੈਂਟ ਕਰ ਸਕਦੇ ਹਾਂ।
ਹਾਂਜੀ।
ਹੂੰ, ਠੀਕ ਹੈ ਜੀ, ਫਿਰ ਆਪਾਂ
ਹਾਂਜੀ। ਤੇ ਆਪਾਂ ਹੁਣ ਬਣਾਉਣੀ ਸੀਗੀ ਆਪਣੀ ਵੀਡੀਓ, ਤੇ ਉਹ ਤੋਂ ਪਹਿਲਾਂ ਆਪਾਂ ਬਣਾ ਲਿਆ ਵਾਲਾ ਵਲੋਗ।
ਚਲੋ।
ਤੇ ਹੁਣ ਚਲੋ ਆਪਾਂ ਆਪਣੀ ਫੇਰ ਵੀਡੀਓ ਬਣਾਈਏ ਤੇ ਕਰੀਏ ਸਤਿ ਸ਼੍ਰੀ
ਦਿਓ ਆ ਗਿਆ ਤੁਹਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ।
ਅਕਾਲ ਸਾਰਿਆਂ ਨੂੰ, ਸਾਨੂੰ
ਸਤਿ ਸ਼੍ਰੀ ਅਕਾਲ
ਓਕੇ ਜੀ,
ਆਗਿਆ ਦਿਓ।
ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓ ਸਤਿ ਸ਼੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ ਅਕਾਲ ਕਰੋ ਕਰੋ, ਚਲੋ।
ਹੋਰ ਕੀ,
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ
ਸਤਿ
ਅਕਾਲ ਜੀ
ਸਾਰਿਆਂ
ਸ੍ਰੀ ਅਕਾਲ ਜੀ
ਸਾਰਿਆਂ ਨੂੰ।
ਨੂੰ।
ਸਾਰਿਆਂ ਨੂੰ।
ਤੂੰ ਵੀ ਰਹਿ ਗਿਆ ਆ, ਬੋਲੀ ਨਹੀਂ।
ਆ ਬੋਲੀ।
ਮਾਸਟਰ ਜੀ।
ਲੈ ਦੱਸ ਤਾਂ, ਆਹ ਬੋਲੀ।
ਹਾਂਜੀ, ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਦੇ ਵਲੌਗ ਦੇ ਵਿੱਚ।
ਬਲੌਗ ਵਿੱਚ।
ਗਲਤ ਹੋ ਗਿਆ।